ਦੇ ਵਾਸਤੇ ਦੋ ਲਫ਼ਜ਼ ਜ਼ਰੂਰ ਕਹੂੰਗਾ ਵੀ ਜੇ ਤੁਸੀਂ ਇਸ ਤਰ੍ਹਾਂ ਦੀ ਜੁਆਇਨਿੰਗ ਕਰਨੀ ਹੈ ਬਈ ਕੋਈ ਆਤਮ ਨਗਰ ਤੋਂ ਫੜ ਕੇ ਲਿਆਂਦਾ, ਜਿਹੜੇ ਤੁਸੀਂ ਪਹਿਲਾਂ ਭੇਜੇ ਸੀ, ਕੁਝ ਗਿੱਲ ਹਲਕੇ ਤੋਂ ਲਿਆਏ ਜਿਨ੍ਹਾਂ ਨੂੰ ਕੋਈ ਲੈਂਦਾ ਨਹੀਂ, ਇਦਾਂ ਦੀਆਂ ਜੇ ਜੁਆਇਨਿੰਗ ਕਰਾਉਣੀਆਂ ਤਾਂ ਜਿਹੜਾ ਹਾਲ ਛੋਟਾ ਪੈ ਜਾਊਗਾ। ਆਮ ਆਦਮੀ ਪਾਰਟੀ ਵਿੱਚ ਆਉਣ ਲਈ ਇੰਨੇ ਲੋਕ ਕਾਹਲੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਉਹ ਕੰਮ ਕਰੇ ਨੇ ਜਿਹੜਾ ਪਿਛਲੇ ਸੱਤਰ ਪਝੱਤਰ ਸਾਲ ਤੋਂ ਕੋਈ ਕੋਈ ਨਹੀਂ ਕਰ ਸਕੇ। ਤੇ ਬੜੀ ਜਲਦੀ ਮੀਡੀਆ ਵਾਲੇ ਵੀਰਾਂ ਨੂੰ ਇਹ ਵੀ ਕਹਿਣਾ ਕਿ ਬਹੁਤ ਜਲਦੀ ਕੋਈ ਹਲਕਾ ਜਿਹੜਾ ਆ ਜਿਹੜਾ ਪੱਛਮੀ ਹੈ, ਇਹਦੇ ਵਿੱਚ ਵੀ ਕੋਈ ਵੱਡਾ ਧਮਾਕਾ ਕਰਾਂਗੇ, ਜਿਹਦੇ ਨਾਲ ਇਹਨਾਂ ਦਾ ਜਿਹੜਾ ਮਾੜਾ ਮੋਟਾ ਜਵਾਬ ਹੈ ਉਹ ਦੇ ਸਕੀਏ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮੈਂ ਫਿਰ ਇੱਕ ਵਾਰੀ ਆਪਣੇ ਮੀਡੀਆ ਕਰਮੀਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀਆਂ ਜੁਆਇਨਿੰਗਾਂ ਨੇ ਸਿਰਫ ਔਰ ਸਿਰਫ ਲੁਧਿਆਣਾ ਵੈਸਟ ਦੀਆਂ ਨੇ, ਕੋਈ ਬਾਹਰੋਂ ਨਹੀਂ, ਇਹ ਸਾਰੇ ਲੋਕਲ ਨੇ। ਸੋ ਇਹ ਹੁੰਦਾ ਇਹਨਾਂ ਦਾ। ਮੈਂ ਪੁੱਛ ਰਿਹਾ ਸੀ ਵੀ ਤੁਹਾਡਾ ਮਨ ਕਿਤਨਾ ਬਣਿਆ, ਕਹਿੰਦੇ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਜੋ ਭਗਵੰਤ ਮਾਨ ਜੀ ਦੀ ਸੋਚ ਹੈ, ਕਹਿੰਦੇ ਜੇ ਛੇ ਸੌ ਯੂਨਿਟ ਬਿਜਲੀ ਫ੍ਰੀ ਆ ਰਹੀ ਹੈ ਤੇ ਉਹ ਸਾਨੂੰ ਵੀ ਮਿਲ ਰਹੀ ਹੈ, ਹਾਲੇ ਅਸੀਂ ਵੋਟਾਂ ਨਹੀਂ ਸੀ ਪਾਈਆਂ। ਪਰ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ, ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ, ਔਰ ਜਿਹੜੇ ਸੰਜੀਵ ਅਰੋੜਾ ਜੀ ਜਿਹੜੇ ਅੰਤਕ ਨੇ, ਮਿਹਨਤੀ ਨੇ, ਹਰ ਇੱਕ ਨਾਲ ਪਿਆਰ ਨਾਲ ਬੋਲਣ ਵਾਲੇ ਨੇ, ਹਰ ਇੱਕ ਨੂੰ ਆਦਰ ਮਾਣ ਸਤਿਕਾਰ ਦਿੰਦੇ ਨੇ, ਹਰ ਆਫੀਸਰ ਨੂੰ ਵੀ ਉਹਨੂੰ ਆਦਰ ਮਾਣ ਸਤਿਕਾਰ ਦਿੰਦੇ ਨੇ। ਸੋ ਉਹਨਾਂ ਦੇ ਸੁਭਾਅ ਨੂੰ ਵੇਖਦਿਆਂ ਹੋਇਆਂ ਅਸੀਂ ਚਾਹੁੰਦੇ ਹਾਂ ਵੀ ਤਗੜੇ ਹੋ ਕੇ ਉਹਨਾਂ ਦਾ ਸਾਥ ਦਈਏ। ਅੱਜ ਸਾਡਾ ਸਾਰਾ ਹੀ ਆਮ ਆਦਮੀ ਪਾਰਟੀ ਦਾ ਪਰਿਵਾਰ, ਸਾਡੇ ਐਮਐਲਏ ਸਾਹਿਬਾਨ ਕਿਉਂਕਿ ਸਾਡੇ ਪਰਿਵਾਰ ਦੇ ਨਾਲ ਅੱਜ ਜੁੜੇ ਨੇ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਜੀ ਆਇਆਂ ਆਖਦੇ ਹਾਂ ਔਰ ਤਗੜੇ ਹੋ ਕੇ ਮਿਹਨਤ ਕਰਕੇ ਔਰ ਵੱਡੀ ਲੀਡ ਦੇ ਨਾਲ ਜਿਹੜੀ ਹੈ ਇਹ ਸੀਟ ਹੈ ਜਿਹੜੀ ਜਿਤਾ ਕੇ ਅਰਵਿੰਦ ਕੇਜਰੀਵਾਲ ਜੀ ਦੀ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰ, ਲੈਂਡ ਪੂਲਿੰਗ ਨੂੰ ਲੈ ਕੇ ਅੱਜ ਅਕਾਲੀ ਦਲ ਦੇ ਵੱਲੋਂ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹ ਕਹਿੰਦੇ ਵੀ ਸਾਡੇ ਜਿਹੜਾ ਧਰਨਾ ਲਾਇਆ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਧਰਨੇ ਨੇ ਮਜਬੂਰ ਕਰਤਾ ਸਰਕਾਰ ਨੂੰ ਬਦਲਾਅ ਲਿਆਉਣ ਦੇ ਵਿੱਚ। ਲੈਂਡ ਪੂਲਿੰਗ ਕਾਨੂੰਨ ਦੇ ਵਿੱਚ ਬਦਲਾਅ ਲੈ ਕੇ ਆਈ ਹੈ ਸਰਕਾਰ ਵੱਲੋਂ, ਪਰ ਅਸੀਂ ਹਤਮੀਆ ਬਿਆਨ ਤਿਆਰ ਕੀਤੇ, ਚਾਲੀ ਕਰੋੜ ਰੁਪਏ ਨੂੰ ਨੌਕਰੀ ਦਾਂਗੇ ਤਾਂ ਸਾਰੇ ਕਿਸਾਨਾਂ ਨੂੰ ਪਾਓ ਹਤਮੀਆ ਬਿਆਨ ਸਾਡੇ ਕੋਲ ਜੇਲ੍ਹ ਤੋਂ ਭਜਾ ਕੇ ਜਮ੍ਹਾਂ ਕਰਾਈਏ।
ਇਹ ਲੈਂਡ ਪੋਲਿੰਗ ਵੱਲੋਂ ਕਿੰਨੇ ਗੱਲ ਕੀਤੀ, ਕਿਹੜੀ ਪਾਰਟੀ ਨੇ?
ਅਕਾਲੀ ਦਲ।
ਅਕਾਲੀ ਦਲ। ਘਾਟਾ ਤੇ ਇਹਨਾਂ ਨੂੰ ਪੈਣਾ, ਕਿਉਂਕਿ ਅੱਗੇ ਪੋਲਿੰਗਾਂ ਤੇ ਸਾਰੀਆਂ ਇਹਨਾਂ ਦੀਆਂ ਲੈਂਡ ਪੋਲਿੰਗਾਂ ਇਹਨਾਂ ਦੇ ਲੀਡਰ ਹੀ ਕਰਦੇ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ, ਕਿਸਾਨ ਭਰਾ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਚੰਦ ਕੁ ਪੈਸੇ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਲਈਆਂ ਜਾਂਦੀਆਂ ਸੀ, ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਨਹੀਂ ਸੀ ਜਾਂਦਾ। ਇਹ ਇੱਕ ਏਕੜ ਦੇ ਪਿੱਛੇ ਇੱਕ ਹਜ਼ਾਰ ਗੱਜ ਮੈਂ ਕਹਿ ਸਕਦਾ ਉਸ ਉਹਦੇ ਨਾਲ ਇੱਕ ਸ਼ਾਪ ਕਮ ਫਲੈਟ ਜਿਹੜਾ ਇੱਕ ਏਕੜ ਦੇ ਵਿੱਚ ਜਿਹੜਾ ਸਰਕਾਰ ਨੇ ਕਿਹਾ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਿਸਾਨ ਦੀ ਮਰਜ਼ੀ ਹੋਊਗੀ ਤੇ ਅੱਗੋਂ ਇਹ ਗੱਲ ਚੱਲੂਗੀ, ਜੇ ਕਿਸਾਨ ਦੀ ਮਰਜ਼ੀ ਨਾ ਹੋਊਗੀ ਉਹਦੀ ਜ਼ਮੀਨ ਉਹਦੇ ਤੋਂ ਬਿਨ ਪੁੱਛਿਆ ਨਹੀਂ ਲਈ ਜਾਊਗੀ। ਸੋ ਕਹਿਣ ਦਾ ਭਾਵ ਇਹਦੇ ਵਿੱਚ ਜਿਹੜਾ ਕਿਸਾਨ ਖੁਸ਼ ਹੈ, ਪਾਰਟੀ ਭਾਵੇਂ ਅਕਾਲੀ ਦਲ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਭਾਵੇਂ ਬੀਜੇਪੀ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਭਾਵੇਂ ਕਾਂਗਰਸ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਸਾਡੇ ਲੋਕ ਖੁਸ਼ ਹੋਣੇ ਚਾਹੀਦੇ ਨੇ, ਕਿਉਂਕਿ ਇਹ ਜਿਹੜਾ ਡਾਇਰੈਕਟ ਜਿਹੜਾ ਫਾਇਦਾ ਹੈ ਇਹ ਕਿਸਾਨਾਂ ਦਾ ਹੋਊਗਾ। ਕਿਉਂਕਿ ਮੋਹਾਲੀ ਦੇ ਵਿੱਚ ਵੀ ਇਹੋ ਕਨਸੈਪਟ ਹੈ, ਉਦੋਂ ਕਿੱਥੇ ਸੀ ਅਕਾਲੀ ਦਲ, ਉਦੋਂ ਕਿੱਥੇ ਸੀ ਕਾਂਗਰਸ।
ਪਰ ਇਹ ਕਹਿੰਦੇ ਸਿੱਧੇ ਅਕਾਲੀ ਦਲ
ਸੋ ਕਹਿਣ ਦਾ ਭਾਵ ਲੋਕ ਤਿਆਰ ਨੇ।
ਅਕਾਲੀ ਦਲ ਕਹਿੰਦਾ ਸਿੱਧੇ ਤੌਰ ਤੇ ਪੰਜਾਬ ਦਾ ਉਜਾੜਾ ਕੀਤਾ ਜਾ ਰਿਹਾ। ਜਿਹੜੀਆਂ ਪਹਿਲਾਂ ਡਿਵੈਲਪ ਕਲੋਨੀਆਂ ਨੇ, ਉਹਨਾਂ ਦੇ ਵਿੱਚ ਅਜੇ ਤੱਕ ਦਸ ਪਰਸੈਂਟ ਗਿਣਤੀ ਹੋਈ ਹੈ, ਉਹ ਤਾਂ ਕੰਪਲੀਟ ਹੋਈ ਹੈ, ਆਨਲਾਈਨ ਦਾ ਜ਼ਮਾਨਾ ਹੈ,
ਇਹ ਲੱਖ ਰੁਪਇਆ ਗਜ ਰੇਟ।
ਸੋ ਕਹਿਣ ਦਾ ਭਾਵ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀਆਂ ਪਹਿਲੀਆਂ ਡਿਵੈਲਪ ਨੇ ਉੱਥੇ ਵੀ ਜਿਨ੍ਹਾਂ ਨੂੰ ਲੋਕ, ਕਿਉਂਕਿ ਪੈਸਾ ਕਿਹਨੇ ਖਰਚਣਾ ਹੈ, ਪੈਸਾ ਲੋਕਾਂ ਨੇ ਖਰਚਣਾ ਹੈ। ਜਿਹਨੂੰ ਜਿਹੜੇ ਲੋਕਾਂ ਨੂੰ ਪਸੰਦ ਹੋਊਗੀ ਕਿ ਜਿਹੜੀ ਵੀ ਜਗ੍ਹਾ, ਉਹ ਹੁਣ ਜਿਸ ਤਰ੍ਹਾਂ ਤੁਸੀਂ ਕੋਈ ਆਪਣਾ ਇੱਕ ਘਰ ਬਣਾਉਣਾ ਚਾਹੁੰਦੇ ਹੋ, ਹੁਣ ਡਿਪੈਂਡਡ ਤੁਹਾਡੇ ਤੇ ਆ, ਜੇ ਤੁਹਾਨੂੰ ਜਿਹੜੀ ਚੀਜ਼ ਸ਼ੂਟ ਕਰਦੀ ਹੋਊਗੀ ਤੁਸੀਂ ਉੱਥੇ ਇਨਵੈਸਟ ਕਰੋਗੇ। ਹੁਣ ਧੱਕੇ ਨਾਲ ਤੇ ਕਿਸੇ ਕੋਲੋਂ ਕਰਾ ਨਹੀਂ ਸਕਦੇ। ਸੋ ਕਹਿਣ ਦਾ ਭਾਵ ਅਸੀਂ ਵੀ ਉਹਨਾਂ ਉਹਨਾਂ ਕਿਸਾਨਾਂ ਨੂੰ ਤੱਕ ਅਪਰੋਚ ਕਰਾਂਗੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਲੋਕਾਂ ਦਾ ਵੀ ਸਾਡਾ ਜਿਹੜਾ ਫਾਇਦਾ ਹੋਵੇ, ਨਾਲ ਪਹਿਲ ਦੇ ਆਧਾਰ ਤੇ ਕਿਸਾਨਾਂ ਦਾ ਫਾਇਦਾ ਹੋਵੇ। Thank you.
ਜਿਸ ਤਰ੍ਹਾਂ ਦਾ ਹਲਫੀਆ ਬਿਆਨ ਲੈ ਰਹੇ ਨੇ, ਜਦੋਂ ਕਹਿੰਦੇ ਕਿਸਾਨ ਆਪਣੀ ਜ਼ਮੀਨ ਦੀ ਚਾਹੇ ਕਿਸੇ ਤੋਂ ਲੈ ਕੇ ਘੱਟੋ ਘੱਟ ਜ਼ਮੀਨ ਹੈ, ਚਾਹੇ ਦੋ ਹੈ, ਚਾਹੇ ਦਸ ਹੈ, ਚਾਹੇ ਵੀਹ ਹੈ, ਉਸ ਦੀ ਫਰਦ ਨਾਲ ਨਾਲ ਹਲਫੀਆ ਬਿਆਨ ਵੀ ਅਸੀਂ ਹਲਫੀਆ ਬਿਆਨ ਜਮ੍ਹਾਂ ਕਰਾਵਾਂਗੇ, ਤਾਂ ਜੇਕਰ ਅਸੀਂ ਇਹਦੇ ਵਿੱਚ ਕਾਮਯਾਬ ਹੋ ਗਏ ਤਾਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਹੈ ਜਿਹੜੀ ਕਿ ਉਹ ਨਹੀਂ ਹੋਣ ਦੇਵਾਂਗੇ।
ਸੋ ਕਹਿਣ ਦਾ ਭਾਵ ਗੱਲਾਂ ਦੇ ਕੜਾਹ ਤੇ ਜਿੰਨੇ ਮਰਜ਼ੀ ਬਣਾ ਲਓ, ਇਹਨਾਂ ਕੋਲ ਹੈ ਹੀ ਗੱਲਾਂ ਨੇ। ਸੋ ਮੈਂ ਦੱਸਣਾ ਚਾਹੁੰਦਾ, ਹੁਣ ਲੋਕ ਵੀ ਇਹਨਾਂ ਨੂੰ ਸੀਰੀਅਸ ਨਹੀਂ ਲੈਂਦੇ। ਅਕਾਲੀ ਦਲ ਨੂੰ ਕਿੰਨਾ ਕੁ ਸੀਰੀਅਸ ਲੈ ਰਹੇ ਮੈਨੂੰ ਦੱਸੋ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਰਾਜ ਭਾਗ ਦੇ ਕੇ ਵੇਖ ਲਿਆ। ਇਹਨਾਂ ਨੇ ਪੰਜਾਬ ਦਾ ਵਿਕਾਸ ਨਹੀਂ ਕੀਤਾ, ਇਹਨਾਂ ਦੇ ਲੀਡਰਾਂ ਨੇ ਆਪਣਾ ਵਿਕਾਸ ਕੀਤਾ। ਸਾਡੀ ਕਿਉਂ ਲੋਕਾਂ ਨੂੰ ਜ਼ਰੂਰਤ ਪੈ ਗਈ? ਸਾਡੀ ਲੋਕਾਂ ਨੂੰ ਜ਼ਰੂਰਤ ਪਈ ਕਿਉਂਕਿ ਕਾਂਗਰਸ ਔਰ ਅਕਾਲੀ ਦਲ, ਬੀਜੇਪੀ ਇਹ ਲੰਮੇ ਸਮੇਂ ਤੋਂ ਪੰਜਾਬ 'ਚ ਰਾਜ ਕਰਦੀਆਂ ਆਈਆਂ ਪਾਰਟੀਆਂ ਨੇ, ਪਰ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਤਾਂ ਕੀਤਾ ਵੀ ਜੇ ਇਹਨਾਂ ਨੂੰ ਮੌਕਾ ਦੇਵਾਂਗੇ ਤਾਂ ਜੋ ਕਿ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜੀ ਸਰਕਾਰ ਉਤਰੂਗੀ, ਔਰ ਆਮ ਆਦਮੀ ਪਾਰਟੀ ਜਿਹੜੀ ਹੈ ਲੋਕਾਂ ਦੀ ਹਮਾਇਤ ਕਰ ਰਹੀ ਹੈ। ਲੋਕਾਂ ਦੇ ਲਈ ਮੈਂ ਕਹਿ ਸਕਦਾ ਹਰ ਜਿਹੜਾ ਵੀ ਉਹ ਫੈਸਲਾ ਕਰਦੀ ਹੈ ਲੋਕਾਂ ਦੇ ਹਿੱਤ 'ਚ ਕਰਦੀ ਹੈ।
ਸਾਹਿਬ, ਇਹੀ ਗੱਲ ਅਕਾਲੀ ਦਲ ਕਹਿ ਰਿਹਾ, ਕਹਿੰਦੇ ਜਦੋਂ ਲੋਕਾਂ ਨੇ ਬਦਲਾਅ ਦੇ ਵਿੱਚ ਲਿਆਂਦਾ ਸੀਗਾ, ਵੱਡੀ ਗਿਣਤੀ ਵਿੱਚ ਤੁਹਾਨੂੰ ਲੋਕਾਂ ਨੇ ਬਹੁਮਤ ਦਿੱਤਾ ਸੀਗਾ, ਪਰ ਤੁਸੀਂ ਦਿੱਲੀ ਵਾਲੇ ਨੂੰ ਖੁਸ਼ ਕਰਨ ਦੇ ਲਈ ਪੰਜਾਬ ਦਾ ਉਜਾੜਾ ਕਰ ਲਿਆ।
ਨਹੀਂ ਦੇ ਵੀ ਉਹਨਾਂ ਨੇ ਅੱਸੀ ਛੱਬੀ ਹਜ਼ਾਰ ਵੇਚਣਾ, ਉਹਨਾਂ ਨੇ ਲੱਖ ਰੁਪਏ ਇਹ ਆਉਂਦੀ ਬੇਨਤੀ।
ਮੈਂ ਕੌਣ ਕਹਿੰਦਾ?
ਅਕਾਲੀ ਦਲ।
ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਇਹੋ ਅਕਾਲੀ ਦਲ ਹੈ ਜਿਹੜਾ ਕੀ ਕਹਿੰਦਾ ਸੀ ਪਹਿਲਾਂ ਪਹਿਲਾਂ ਕਹਿੰਦਾ ਸੀ ਵੀ ਝਾੜੂ ਵਾਲੇ ਨਹੀਂ ਆਉਂਦੇ, ਕਹਿੰਦੇ ਸੀ ਨਾ, ਆ ਗਏ। ਫਿਰ ਕਹਿੰਦੇ ਸੀ ਛੇ ਮਹੀਨੇ ਨਹੀਂ ਕੱਢਦੇ ਝਾੜੂ, ਤੀਲਾ ਤੀਲਾ ਹੋ ਜਾਣਾ, ਇਹੋ ਕਹਿੰਦੇ ਸੀ, ਉਹ ਵੀ ਨਿਕਲ ਗਏ। ਫਿਰ ਕਹਿੰਦੇ ਸੀ ਬਿਜਲੀ ਵਾਲੀ ਗਰੰਟੀ ਨਹੀਂ ਪੂਰੀ ਹੋਣੀ, ਕਹਿੰਦੇ ਸੀ, ਉਹ ਵੀ ਪੂਰੀ ਕਰਤੀ। ਸੋ ਕਹਿਣ ਦਾ ਭਾਵ ਜੋ ਜੋ ਇਹਨਾਂ ਨੇ ਗੱਲਾਂ ਕੀਤੀਆਂ, ਅਸੀਂ ਬਾਨਵੇਂ ਤੋਂ ਆਪਾਂ ਵਧੇ ਹਾਂ। ਵਧੇ ਕਦੋਂ ਆ? ਜੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਹੈ, ਲੋਕਾਂ ਨੇ ਸਾਡੀਆਂ ਸੀਟਾਂ ਜਿਤਾਈਆਂ ਨੇ, ਆਪਾਂ ਵਧੇ ਹੀ ਆ, ਬਾਨਵੇਂ ਤੋਂ ਘਟੇ ਨਹੀਂ। ਸਾਡੇ ਐਮਪੀ ਵੀ ਵਧੇ, ਸਾਡੇ ਐਮਐਲਏ ਵੀ ਵਧੇ, ਕਿਉਂਕਿ ਇਹ ਫਤਵਾ ਜਿਹੜਾ ਇਹਨਾਂ ਦਾ, ਇਹ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਭੰਡਦੇ ਰਹੇ ਨੇ, ਹੁਣ ਤੱਕ ਬੋਲਦੇ ਰਹੇ ਨੇ, ਪਰ ਲੋਕਾਂ ਦੀ ਨਬਜ਼ ਕੀ ਹੈ? ਲੋਕ ਕੀ ਚਾਹੁੰਦੇ ਨੇ? ਲੋਕ ਚਾਹੁੰਦੇ ਨੇ ਸਾਡੀ ਇਹ ਉਹ ਪਾਰਟੀ ਹੈ ਜਿਹੜਾ ਸਾਡੇ ਲਈ ਡਾਇਰੈਕਟ ਫਾਇਦਾ ਕਰਦੀ। ਮੈਨੂੰ ਕਈ ਕਾਂਗਰਸੀ ਅਕਾਲੀ ਮਿਲੇ, ਕਹਿੰਦੇ ਯਾਰ ਐਤਕੀਂ ਆਪਾਂ ਵੋਟਾਂ ਤੁਹਾਨੂੰ ਪਾਉਣੀਆਂ। ਮੈਂ ਕਿਹਾ ਕੀ ਗੱਲ ਹੈ? ਕਹਿੰਦੇ ਯਾਰ ਅਸੀਂ ਤੁਹਾਨੂੰ ਪਹਿਲਾਂ ਵੋਟਾਂ ਵੀ ਨਹੀਂ ਪਾਈਆਂ, ਕਹਿੰਦੇ ਸਾਡੇ ਘਰ ਦਾ ਬੱਤੀ ਦਾ ਬਿੱਲ ਫੇਰ ਜ਼ੀਰੋ ਆ ਰਿਹਾ, ਤੇ ਫਿਰ ਸਾਡਾ ਵੀ ਤਾਂ ਮਨ ਬਣਦਾ ਹੈ ਨਾ ਵੀ ਜੇ ਅਸੀਂ ਤੁਸੀਂ ਸਾਡੇ ਲਈ ਕੁਝ ਕਰ ਰਹੇ ਹੋ ਤੇ ਅਸੀਂ ਤੁਹਾਡਾ ਜਿਹੜਾ ਵਾ ਉਹ ਸਾਥ ਦੇਈਏ।
ਰਾਜਾ ਰਾਜਾ ਵੜਿੰਗ ਦਾ ਬਿਆਨ ਆਇਆ, ਕਹਿੰਦੇ
ਬਿੱਟੂ ਨੇ ਕਿਹਾ ਹੈਗਾ ਵੀ ਆਪਰੇਸ਼ਨ ਸੰਧੂਰ ਦੇ ਨਾਂ ਤੇ ਵੋਟਾਂ ਮੰਗਾਂਗੇ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸ਼ਹੀਦ ਜੇ ਸ਼ਹਾਦਤਾਂ ਦੇਣ ਤੇ ਸਾਡੇ ਫੌਜੀ ਵੀਰ ਦੇਣ, ਜੇ ਕੋਈ ਜੰਗ ਲੱਗੇ ਤੇ ਸਾਡੇ ਫੌਜੀ ਵੀਰ ਉਹਨਾਂ ਜੰਗਾਂ ਦਾ ਜਵਾਬ ਦੇਣ। ਮੈਂ ਹੈਰਾਨ ਆ ਸਾਡੇ ਫੌਜੀਆਂ ਦੀ ਫੌਜ ਦੀ ਲੜਾਈ ਨੂੰ ਇਹ ਆਪਣੀ ਫਿਰ ਸਿਆਸੀ ਲੜਾਈ ਬਣਾ ਰਹੇ। ਇਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਹਰ ਕੰਮ ਨੂੰ ਜਿਹੜਾ ਜੇ ਪਾਕਿਸਤਾਨ ਨਾਲ ਲੜਾਈ ਲੜੀ ਹੈ, ਲੱਗ ਰਹੀ ਹੈ, ਉੱਥੇ ਜਾ ਕੌਣ ਰਹੇ ਨੇ? ਸਾਡੇ ਫੌਜ ਵੀਰ ਜਾ ਰਹੀ ਹੈ, ਸਾਡੇ ਫੌਜੀ ਜਵਾਨ ਵੀਰ ਜਾ ਰਹੇ। ਜੇ ਕੋਈ ਅਬੀ ਨਬੀ ਹੋ ਰਹੀ ਹੈ, ਉੱਥੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਨ ਦਾ ਵੇਲਾ ਹੁੰਦਾ। ਸੋ ਕਹਿਣ ਦਾ ਭਾਵ ਇਹ ਹੁਣ ਜਿਹੜੇ ਇਸ ਸੰਧੂਰ ਦੇ ਨਾਮ ਤੇ ਵੋਟਾਂ ਮੰਗ ਰਹੇ ਨੇ, ਲੋਕ ਸਿਆਣੇ ਨੇ, ਲੋਕ ਸਿਆਣੇ ਨੇ। ਲੋਕਾਂ ਨੇ ਇਹਨਾਂ ਦਾ ਜੋ ਵੀ ਹੈ, ਮੈਂ ਕਹਿ ਸਕਦਾ ਵੀ ਇਹਨਾਂ ਦਾ ਦੇਖ ਲਿਆ ਵੀ ਇਹ ਕਿਸ ਅੰਦਾਜ਼ੇ ਨਾਲ ਸਿਆਸਤ ਕਰਦੇ ਨੇ। ਅੱਜ ਲੋਕ ਤਿਆਰ ਬੈਠੇ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਤਕੜਾ ਕਰਨ ਲਈ।
ਰਾਜਾ ਵੜਿੰਗ ਜੀ ਕਹਿ ਰਹੇ ਲੁਧਿਆਣੇ ਦੇ ਵਿੱਚ ਇੱਕ ਤਰਫੀ ਚੋਣ ਹੈ ਕਾਂਗਰਸ ਦੀ, ਆਮ ਆਦਮੀ ਪਾਰਟੀ ਮੁਕਾਬਲੇ ਵਿੱਚ ਨਹੀਂ।
ਰਾਜਾ ਬਣੇ, ਇਹਨਾਂ ਨੂੰ ਪਹਿਲਾਂ ਕਹੋ ਆਪ ਤੇ ਇਕੱਠੇ ਹੋ ਜਾਓ, ਆਪ ਕਿੱਥੇ? ਸੋ ਕਹਿਣ ਦਾ ਭਾਵ ਬੈਂਸ ਸਿਮਰਜੀਤ ਕੁਝ ਬੋਲੀ ਜਾਂਦਾ, ਠੀਕ ਹੈ, ਉਧਰੋਂ ਰਾਜਾ ਜੀ ਜਿਹੜੇ ਨੇ ਉਹ ਚੰਨੀ ਦੇ ਉਲਟ ਬੰਦੇ ਜੁਆਇਨ ਕਰਾਈ ਜਾਂਦੇ ਆ, ਚੰਨੀ ਰਾਜੇ ਦੇ ਉਲਟ ਬੰਦੇ ਜੁਆਇਨ ਕਰਾਈ ਜਾਂਦਾ। ਇਹ ਕਾਟੋ ਕਲੇਸ਼ ਕੀ ਆ? ਆ ਸਾਡੇ ਨਾਲ ਅੱਜ ਕਾਂਗਰਸੀ ਪਰਿਵਾਰ ਨੇ, ਉਹ ਕਿਉਂ ਜੁੜ ਰਹੇ ਨੇ? ਉਹ ਇਹੋ ਵੇਖ ਰਹੇ ਨੇ ਵੀ ਇਹ ਆਪਸ 'ਚ ਹੀ ਲੜਦੇ ਰਹੇ ਨੇ, ਇਹਨਾਂ ਨੇ ਆਪਸ 'ਚ ਹੀ ਲੜਦੇ ਰਹਿਣਾ। ਅਸੀਂ ਇਸ ਪਾਰਟੀ ਦੇ ਵਿੱਚ ਇੱਕ ਪ੍ਰੋਟੋਕੋਲ ਹੈ, ਜਿਹੜਾ ਵਿਧਾਇਕ ਹੈ ਉਹ ਵਿਧਾਇਕ ਹੈ, ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਜ਼ਿਲ੍ਹਾ ਪ੍ਰਧਾਨ ਹੈ, ਜਿਹੜਾ ਪੰਜਾਬ ਪ੍ਰਧਾਨ ਹੈ ਪੰਜਾਬ ਪ੍ਰਧਾਨ ਹੈ, ਸੀਐਮ ਹੈ, ਇੱਕੋ ਹੀ ਚੇਨ ਹੈ। ਇਸ ਕਰਕੇ ਆ ਮੈਂ ਕਹਿ ਸਕਦਾ ਸਾਡਾ ਪਰਿਵਾਰ ਵੀ ਜਿਹੜਾ ਵਧਣ ਦਾ ਕਾਰਨ ਉਹ ਇਹੋ ਹੀ ਹੈ ਵੀ ਪਾਰਟੀ ਦਾ ਪ੍ਰੋਟੋਕੋਲ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.